ਤੁਹਾਨੂੰ ਸਮਝ ਨਹੀਂ ਆਉਂਦੀ
ਤੇ ਭਾਜੀ ਇਹਦੇ ਕੱਟਿਆਂ ਕੀ ਹੋ ਜਾਊਗਾ? ਇਹਦੇ ਕੱਟਿਆਂ ਕੀ ਹੋ ਜਾਊਗਾ?
ਕਿੱਦਾਂ?
ਇਹਦੇ ਕੱਟਿਆਂ ਤੁਹਾਡੇ ਕੋਲ ਇਹ ਚ
ਤੇ ਭਾਜੀ ਕੱਟੇ ਦਾ ਮਤਲਬ ਕਿ ਮੈਦਾ ਨਹੀਂ ਹੈਗਾ, ਸੋਇਆ ਵਾ। ਤੇ ਤੁਹਾਨੂੰ ਇਹ ਨਹੀਂ ਪਤਾ ਕਿ ਜੇ ਮੈਂ ਲਿਖਿਆ ਤੇ ਉਹ ਹੋਊਗਾ ਵੀ, ਤੇ ਜੇ ਨਹੀਂ ਹੋਊਗਾ ਤੇ ਮੈਂ ਤੁਹਾਨੂੰ ਪ੍ਰੂਵ ਕਰ ਦਿੰਦਾ।
ਭਾਜੀ ਪ੍ਰੂਵ ਕਰੋ, ਆਓ। ਹਾਂ ਆਓ ਭਾਜੀ।
ਤੇ ਆਜੋ ਫਿਰ ਬੈਠੋ ਤੁਸੀਂ, ਤੇ ਤੁਸੀਂ ਆਰਾਮ ਨਾਲ ਗੱਲ ਕਰੋਗੇ ਤੇ ਪ੍ਰੂਵ ਹੋਊਗਾ। ਤੁਸੀਂ ਤੇ ਸਿਰ ਦੇ ਵਾਲਾਂ ਨੂੰ ਪੈਂਦੇ ਜੇ।
ਆਓ ਤੇ ਭਾਜੀ 40 50 ਦੀ ਪਲੇਟ ਖਾਂਦੇ ਤੁਸੀਂ, 200 ਦੇਣੀ ਫੇਰ ਹੀ ਪੈਣ ਡੇ।
ਉਹ ਭਾਜੀ 40-50 ਰੁਪਈਆਂ ਦਾ ਮੈਦਾ ਹੁੰਦਾ ਜੇ, ਇਹ ਸੋਇਆ ਏ, ਸੋਇਆ।
ਆ ਤੇ ਭਾਜੀ ਤੁਸੀਂ ਕਿਹੜਾ ਸੋਨਾ ਪਾਉਂਦੇ ਆਓ ਵਿਖਾਓ ਸਾਨੂੰ, ਵੇਖ ਲੈਨੇ ਆ।
ਭਾਜੀ ਸੋਨਾ ਹੀ ਵਿਖਾ ਦੇਣਾ ਜੇ ਮੈਂ ਫਿਰ ਤੁਹਾਨੂੰ।
ਤੇ ਆਓ ਵੇਨੇ ਭਾਜੀ, ਆ ਜਾਓ ਕਰਦੇ ਆ।
ਆਜੋ ਫਿਰ ਆਜੋ।
ਤੇ ਤੁਸੀਂ ਕਿਹੜੀਆਂ ਨੂੰ ਸਾਹਮਣੇ ਵਿਖਾਤੀ, ਭਾਂਜੀ ਵਿਖਾਤੀ ਆ।
ਤੇ ਭਾਜੀ ਹੁਣ ਵੇਖ ਲਓ, ਗੱਲ ਕਿਉਂ ਪੈਂਦੇ ਜੇ, ਹੁਣ ਵੇਖ ਲਓ।
ਤੇ ਲਾਓ ਭਾਜੀ ਵਿਖਾਓ, ਫੇਰ ਤੁਹਾਨੂੰ ਦਿੰਨੇ ਪੈਸੇ ਪੂਰੇ। ਲਿਆਓ ਵਿਖਾਓ ਸਾਨੂੰ
ਆ ਮੈਡਮ ਲਿਆਓ ਕੱਚੀ ਚਾਂਪ ਲਿਆਓ ਜੀ।
ਭਾਜੀ। ਆ ਲਓ ਆਪਣੇ 50 ਰੁਪਏ, ਚਾਂਪ ਤੁਹਾਡੀ ਬਹੁਤ ਸਵਾਦ ਸੀ, ਆ ਪੈਸੇ ਕੱਟ ਲਓ ਆਪਣੇ।
ਹਾਂਜੀ ਭਾਜੀ।
ਇੱਕ ਪਲੇਟ ਚਾਂਪ ਲਈ ਭਾਜੀ।
ਭਾਜੀ 50 ਰੁਪਏ?
ਭਾਜੀ ਕਿੰਨੇ ਦੀ ਆ?
ਭਾਜੀ ਤੁਸੀਂ ਮੇਲੇ ਤੇ ਆਏ ਜੇ ਕਿ 1947 ਚ ਜੀਂਦੇ ਜੇ?
ਤੇ ਭਾਜੀ ਚਾਂਪ ਹੀ ਖਾਧੀ ਤੁਹਾਡੇ ਕੋਲ, 40 50 ਦੀ ਤੇ ਪਲੇਟ ਹੁੰਦੀ ਚਾਂਪ ਦੀ।
ਭਾਜੀ ਚਾਂਪ ਖਾਧੀ ਆ, ਪਰ ਕਿਹੜੀ ਖਾਧੀ ਆ, ਰੇਟ ਤੇ ਚੈੱਕ ਕਰ ਲਓ।
ਭਾਜੀ ਕਿੱਥੇ ਰੇਟ ਲਿਖੇ ਆ?
ਉਹ ਸਾਹਮਣੇ ਪੰਜਾਬੀ ਚ ਲਿਖਿਆ, ਚੱਕ ਫੜੋ ਆਪਣੇ 50 ਰੁਪਏ।
ਉਹ ਭਾਜੀ ਬਾਹਰ ਆ ਕੇ ਦੱਸੋ ਕਿੱਥੇ ਲਿਖੇ, ਆਓ ਮਾੜਾ ਜਿਹਾ ਬਾਹਰ।
ਭਾਜੀ ਉਹ ਮੈਂ ਬਾਹਰ ਆ ਜਾਂਦਾ, ਉਹ ਵੇਖੋ ਬਾਹਰ ਲਿਖੇ ਪੰਜਾਬੀ ਚ ਸਾਫ਼-ਸਾਫ਼ ਲਿਖੇ ਆ।
ਤੇ ਭਾਜੀ ਆਓ ਸਾਨੂੰ ਦੱਸੋ ਮਾੜਾ ਜਿਹਾ, ਆਓ ਇੱਧਰ ਆ ਕੇ ਦੱਸੋ ਰੇਟ ਕਿੱਥੇ, ਰੇਟ ਕਿਹੜੇ ਲਿਖੇ।
ਭਾਜੀ ਤੁਹਾਨੂੰ ਆ ਪਤਾ ਨਹੀਂ ਲੱਗਣ ਦਿਆ 100% ਮੈਦਾ ਕੱਟਿਆ ਹੋਇਆ ਸੋਇਆ, ਤੁਹਾਨੂੰ ਸਮਝ ਨਹੀਂ ਆਉਂਦੀ
ਹਾਂਜੀ। ਤੇ ਭਾਜੀ ਇਹਦੇ ਕੱਟਿਆਂ ਕੀ ਹੋ ਜਾਊਗਾ? ਇਹਦੇ ਕੱਟਿਆਂ ਕੀ ਹੋ ਜਾਊਗਾ?
ਕਿੱਦਾਂ?
ਇਹਦੇ ਕੱਟਿਆਂ ਤੁਹਾਡੇ ਕੋਲ ਇਹ ਚ।
ਤੇ ਭਾਜੀ ਕੱਟੇ ਦਾ ਮਤਲਬ ਕਿ ਮੈਦਾ ਨਹੀਂ ਹੈਗਾ, ਸੋਇਆ ਵਾ।
ਆਹ ਤੇ ਭਾਜੀ ਤੁਸੀਂ ਅੰਦਰ ਜੋ ਮਰਜ਼ੀ ਕਰੇ ਜਾਓ, ਇੱਥੇ ਲਿਖਤਾ ਤੁਸੀਂ ਅੰਦਰ, ਹੋਰ ਤੁਹਾਨੂੰ 50 ਦੀ ਪਲੇਟ ਤੁਸੀਂ 200 ਦੇਣ ਡਏ ਸਾਨੂੰ ਕੀ?
ਭਾਜੀ ਤੇ ਤੁਹਾਨੂੰ ਇਹ ਨਹੀਂ ਪਤਾ ਕਿ ਜੇ ਮੈਂ ਲਿਖਿਆ ਤੇ ਉਹ ਹੋਊਗਾ ਵੀ, ਤੇ ਜੇ ਨਹੀਂ ਹੋਊਗਾ ਤੇ ਮੈਂ ਤੁਹਾਨੂੰ ਪ੍ਰੂਵ ਕਰ ਦਿੰਦਾ।
ਭਾਜੀ ਪ੍ਰੂਵ ਕਰੋ, ਆਓ। ਹਾਂ ਆਓ ਭਾਜੀ।
ਤੇ ਆਜੋ ਫਿਰ ਬੈਠੋ ਤੁਸੀਂ, ਤੇ ਤੁਸੀਂ ਆਰਾਮ ਨਾਲ ਗੱਲ ਕਰੋਗੇ ਤੇ ਪ੍ਰੂਵ ਹੋਊਗਾ। ਤੁਸੀਂ ਤੇ ਸਿਰ ਦੇ ਵਾਲਾਂ ਨੂੰ ਪੈਂਦੇ ਜੇ।
ਆਓ ਤੇ ਭਾਜੀ 40 50 ਦੀ ਪਲੇਟ ਖਾਂਦੇ ਤੁਸੀਂ, 200 ਦੇਣੀ ਫੇਰ ਹੀ ਪੈਣ ਡੇ।
ਉਹ ਭਾਜੀ 40-50 ਰੁਪਈਆਂ ਦਾ ਮੈਦਾ ਹੁੰਦਾ ਜੇ। ਜਿਹੜੀ ਦੂਜੀ ਖਾਂਦੇ ਜੋ ਸਵਾਦ ਖਾਣ ਲਈ ਖਾਂਦੇ 30 ਰੁਪਏ ਵਾਲੀ, 40 ਰੁਪਏ ਵਾਲੀ, ਪਹਿਲੀ ਗੱਲ ਤੇ 30 40 ਦੀ ਆਉਂਦੀ ਨਹੀਂ, 80 90 ਦੀ ਆਉਂਦੀ ਆ। ਜਿਹੜੀ ਦੂਜੀ ਖਾਂਦੇ ਜੇ ਸਵਾਦ ਲਈ ਖਾਂਦੇ ਕਿ ਢਿੱਡ ਭਰਨ ਲਈ ਖਾਂਦੇ ਜੇ?
ਭਾਜੀ ਉਹਨਾਂ ਨਾਲ
ਸੱਚ ਜਾਣ ਕੇ ਦੱਸਿਓ,
ਭਾਜੀ ਉਹ ਤੇ ਸਵਾਦ ਲਈ ਖਾਈਦੀ ਆ।
ਢਿੱਡ ਭਰਨ ਲਈ ਖਾਂਦੇ ਜੇ ਭਾਜੀ ਉਹ ਤੁਸੀਂ। ਉਹਦਾ ਸਵਾਦ ਕਿੱਥੋਂ ਆ ਜਾਊਗਾ ਤੁਹਾਨੂੰ?
ਅੱਛਾ
ਉਹ ਤੇ ਮੈਦਾ ਮੇਰਾ, ਉਹ ਤੇ ਤੁਸੀਂ ਰਬੜ ਖਾਂਦੇ ਜੇ, ਵਿੱਚੋਂ ਫਿੱਕੀ ਹੁੰਦੀ ਉਹ, ਉੱਤੇ ਮਸਾਲਾ ਚਾੜਿਆ ਹੁੰਦਾ।
ਅੱਛਾ। ਤੇ ਭਾਜੀ ਤੇ ਤੁਸੀਂ ਕਿਹੜੀਆਂ ਨੂੰ ਸਾਹਮਣੇ ਵਿਖਾਤੀ, ਭਾਂਜੀ ਵਿਖਾਤੀ ਆ।
ਤੇ ਭਾਜੀ ਹੁਣ ਵੇਖ ਲਓ, ਗੱਲ ਕਿਉਂ ਪੈਂਦੇ ਜੇ, ਹੁਣ ਵੇਖ ਲਓ।
ਤੇ ਲਾਓ ਭਾਜੀ ਵਿਖਾਓ, ਫੇਰ ਤੁਹਾਨੂੰ ਦਿੰਨੇ ਪੈਸੇ ਪੂਰੇ। ਲਿਆਓ ਵਿਖਾਓ ਸਾਨੂੰ।
ਆ ਮੈਡਮ ਲਿਆਓ ਕੱਚੀ ਚਾਂਪ ਲਿਆਓ ਜੀ। ਮੈਦਾ ਖਾ ਕੇ ਤੁਸੀਂ ਸਾਰੀ ਜ਼ਿੰਦਗੀ ਹੰਢਾਤੀ ਆ ਤੇ ਅੱਜ ਤੁਸੀਂ ਮੈਨੂੰ ਗੱਲਾਂ ਕਰਨ ਦੇ।
ਹਾਂਜੀ।
ਆਹ ਹੁੰਦੀ ਸੋਇਆ ਚਾਂਪ, ਆਹ ਵੇਖੋ ਸੋਇਆਬੀਨ, ਨਿਊਟਰੀ, ਹੋਰ ਜਿੰਨੇ ਸੋਇਆ ਦੇ ਰਿਸੋਰਸਿਸ ਆ ਉਹਦੀ ਪਰਤ ਨਾਲ ਜੋੜ ਕੇ ਆ ਚਾਂਪ ਬਣੀ ਜੇ। ਚਿਕਨ ਦਾ ਟੇਸਟ ਫੀਲ, ਚਿਕਨ ਦੀ ਫੀਲਿੰਗ ਆਉਂਦੀ ਸੀ ਕਿ ਨਹੀਂ ਆਉਂਦੀ, ਸੱਚ ਦੱਸਿਓ।
ਅੱਛਾ, ਆਉਂਦੀ ਭਾਜੀ ਵਿੱਚੋਂ।
ਤੇ ਫੇਰ ਭਾਜੀ ਹੋਰ ਮੇਰੇ ਤੋਂ ਕੀ ਲੈਣਾ ਜੇ 176 ਰੁਪਈਆਂ 'ਚ? ਆਹ ਵੇਖੋ,
ਤੇ ਭਾਜੀ ਜਿਹੜੀ ਆਪਾਂ 30 40 ਦੀ ਪਲੇਟ ਖਾਂਦੇ ਉਹ ਚ ਕੀ ਫਿਰ?
ਉਹ ਭਾਜੀ 30 40 ਦੀ ਪਤਾ ਨਹੀਂ ਕਿਹੜਾ ਤੁਹਾਨੂੰ ਖਵਾਈ ਜਾਂਦਾ, 80 90 ਰੁਪਏ ਦੀ ਹੁੰਦੀ, ਮੈਦਾ ਹੁੰਦਾ ਜੇ ਉਹ 80 ਰੁਪਏ ਕਿਲੋ ਕੱਚੀ ਆਉਂਦੀ, ਉਹਦੀਆਂ 8 ਪਲੇਟਾਂ ਬਣਦੀਆਂ, 860 ਰੁਪਏ ਵੱਟੇ ਜਾਂਦੇ ਆ।
ਅੱਛਾ
ਇਹ ਮੈਨੂੰ 450 ਰੁਪਏ ਕਿਲੋ ਆਉਂਦੀ, ਇਹਦੀਆਂ 4 ਪਲੇਟਾਂ ਬਣਦੀਆਂ। ਮੈਂ ਤੇ ਆਪਣੀ ਤਰਨਤਾਰਨ 'ਚ ਮਸ਼ਹੂਰੀ ਕਰਨ ਦਿਆਂ ਉਹਨਾਂ ਲੋਕਾਂ ਲਈ ਜਿਹੜੇ ਫੂਡ ਲਵਰ ਨੇ, ਜਿਹੜੇ ਹੈਲਥ ਕੌਨਸ਼ੀਅਸ ਨੇ, ਜਿਨ੍ਹਾਂ ਦੇ ਟੇਸਟ ਬਡਸ ਡਿਵੈਲਪ ਵਾ, ਜਿਨ੍ਹਾਂ ਨੂੰ ਜ਼ਬਾਨ ਤੇ ਧਰ ਕੇ ਪਤਾ ਲੱਗ ਜਾਂਦਾ ਕਿ ਮੈਦਾ ਕੀ ਤੇ ਸੋਇਆ ਕੀ।
ਭਾਜੀ ਇਹ ਹੁਣ ਤੁਹਾਨੂੰ ਵਿਖਾਉਣ ਲੱਗੇ ਜੀ ਮੁਗਲੇ ਆਜ਼ਮ ਚਾਂਪ ਦੀ ਮੈਰੀਨੇਸ਼ਨ। ਕਾਜੂ, ਬਦਾਮ, ਚਾਰੇ ਮਗਜ, ਅਖਰੋਟ, ਸੌਗੀ, ਠੀਕ ਹੈ ਜੀ। ਉਹ ਵੀ ਥੋੜੀ ਜਿਹੀ ਨਹੀਂ, ਪੂਰੀ ਟੋਟਲ 1 ਕਿਲੋ।
ਓਕੇ ਭਾਜੀ, ਓਕੇ ਭਾਜੀ।
ਹਾਂਜੀ, ਇਹ ਜੇ ਭਾਜੀ ਇਹਦੇ 'ਚ ਬੜਾ ਕੁਝ ਪੈਣਾ ਜੀ।
ਇਹ ਸਾਰੀ ਭਾਜੀ ਇਹਦੇ ਵਿੱਚ ਹੀ ਪਊਗੀ ਮੁਗਲਾ ਜਮ ਚਾਂਪ ਚ? ਅੱਛਾ, ਹਾਂ ਇਹਦੇ,
ਮਤਲਬ ਜਿੱਦਾਂ ਰਾਜੇ ਮਹਾਰਾਜੇ ਭਸਮਾ ਖਾਂਦੇ ਹੁੰਦੇ ਸੀ ਨਾ, ਉਦਾਂ ਹੀ ਇਹ ਮਸਾਲਿਆਂ ਦੀਆਂ ਭਸਮਾਂ ਇਹ 'ਚ ਪੈਣੀਆਂ ਜੀ।
ਹਾਂਜੀ ਹਾਂਜੀ,
ਬਸ ਤੁਸੀਂ ਵੇਖੀ ਜਾਇਓ ਕਿਹੜੀ ਕਿਹੜੀ ਕੰਪਨੀਆਂ ਤੇ ਕਿੰਨੀਆਂ ਮਹਿੰਗੀਆਂ ਪੈਂਦੀਆਂ।
ਓਕੇ
ਫੇਰ ਤੁਸੀਂ ਕਹਿਣਾ ਭਾਜੀ 270 ਦੀ ਚਾਂਪ ਚੋਂ ਕੁਝ ਕਮਾਉਣ ਵੀ ਲੱਗੇ ਜੇ ਕਿ ਸੇਵਾ ਹੀ ਕਰਨ ਲੱਗੇ ਜੇ।
ਠੀਕ ਹੈ।
ਉਸ ਪਾ ਸਾਰਾ ਡਰਾਈ ਫਰੂਟ ਦਾ ਪੇਸਟ ਪਾ ਵਿੱਚ। ਭਾਜੀ ਵੇਖੋ ਥਿਕਨੈਸ ਵੇਖੋ,
ਇਹ ਭਾਜੀ ਡਰਾਈ ਫਰੂਟ ਦਾ ਜਿਹੜਾ ਪੇਸਟ ਸਾਰਾ ਇਹਦੇ ਵਿੱਚ ਆ ਗਿਆ।
ਤੁਹਾਡੇ ਸਾਹਮਣੇ ਆਇਆ ਭਾਜੀ, ਆਪਾਂ ਇਹਦੇ ਵਿੱਚ ਪਾਇਆ ਸੀਗਾ ਸਾਰਾ।
ਵਾਹ ਬਾਤ ਹੈ ਜੀ।
ਉਸ ਤੋਂ ਬਾਅਦ ਆਹ ਵੇਖੋ ਭਾਜੀ ਵਾਈਟ ਪੈਪਰ, ਇਹ ਮਿਲੇਗੀ ਤੇ ਤੁਹਾਨੂੰ ਐਲਗਿਨ ਬਾਈ ਗ੍ਰੇਨ ਚ ਮਿਲੇਗੀ ਜਾਂ ਤੁਹਾਨੂੰ BHK ਚ ਮਿਲੇਗੀ 212 ਰੁਪਏ ਦੀ 100 ਗ੍ਰਾਮ।
MDH
ਹੋ ਸਕਦਾ ਉੱਥੇ ਵੀ ਨਾ ਮਿਲੇ।
ਉੱਥੇ ਉਹਨਾਂ ਮਿਲੇ।
ਆ ਲਓ
ਕਿਆ ਬਾਤ, ਇਹ ਵੀ ਇਹਦੇ ਵਿੱਚ ਆ ਗਈ।
ਭਾਜੀ, ਲਾਚੀ ਕੀ ਭਾਅ ਆ?
ਲਾਚੀ ਭਾਜੀ ਹੁਣੀ 4000 ਰੁਪਏ ਕਿਲੋ।
ਪਾ ਮੁੰਡਿਆ
ਭਾਈ ਇਹ ਵੀ ਵਿੱਚ ਪਊ ਲਾਚੀ ਵੀ?
ਭਾਜੀ, ਇਹ ਤੋਂ ਬਿਨਾ ਫਲੇਵਰ ਨਹੀਂ ਹੋਣਾ ਨਾ।
ਭਾਜੀ ਤੁਸੀਂ ਨਹੀਂ ਮੇਰੇ ਹਿਸਾਬ ਨਾਲ ਘਰ ਕੋਈ ਪੈਸਾ ਖੜਦੇ।
ਚਲੋ ਭਾਜੀ ਕੋਈ ਨਹੀਂ, ਅਸੀਂ ਗਾਹਕ ਤੇ ਕੁਛ ਕਰਦੇ ਕਿ ਨਹੀਂ।
ਇਹ ਤੇ ਹੈਗਾ ਭਾਜੀ 4000 ਰੁਪਏ ਕਿਲੋ ਲਾਚੀ ਹੈ ਤੇ ਤੁਸੀਂ ਵਿੱਚ ਪਾਈ ਜਾਂਦੇ ਆ ਭਾਜੀ। ਇਸੇ ਕਰਕੇ
ਹਾਂ, ਆਹ ਸੀਕਰੇਟ ਮਸਾਲੇ ਪਾ।
ਇਹ ਆ ਗਏ ਭਾਜੀ ਆਪਣੇ ਸੀਕਰੇਟ ਮਸਾਲੇ, ਜਿਹਦੇ ਤੁਸੀਂ ਉੱਤੇ ਹੱਥ ਰੱਖਿਆ ਜਿਹੜਾ ਦਿਖਾਉਂਦੇ ਨਹੀਂ ਸਾਨੂੰ ਨਾ, ਹਨਾ।
ਹਾਂਜੀ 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 ਹਾਂਜੀ,
ਕਿਆ ਬਾਤ ਹੈ ਭਾਜੀ। ਫਿਰ ਇਸੇ ਕਰਕੇ ਤੁਸੀਂ ਆਪਣੇ ਰੇਟ ਵੱਧ ਰੱਖੇ, ਅਗਰ ਤੁਸੀਂ ਸਮਾਨ ਹੀ ਇਹੋ ਜਿਹਾ ਵਿੱਚ ਪਾਉਂਦੇ ਜਿਹੜਾ ਬਾਜ਼ਾਰੋਂ ਮਿਲਣਾ ਹੀ ਨਹੀਂ ਕਿਤੇ।
ਮੁਗਲੇ ਆਜ਼ਮ ਸਮਾਨ।
ਮੁਗਲੇ ਆਜਮ ਸਮਾਨ ਭਾਜੀ, ਇਹ ਤਾਂ ਭਾਜੀ ਭਸਮਾਂ ਹੀ ਤੁਸੀਂ ਤਿਆਰ ਕੀਤੀਆਂ ਹਨਾ, ਜਿਹੜੇ ਉਹ ਰਾਜੇ ਮਹਾਰਾਜੇ ਖਾਂਦੇ ਹੁੰਦੇ।
ਬਸ ਬਸ ਭਾਜੀ, ਬਸ ਇਸੇ ਕਰਕੇ ਭਾਜੀ ਤੁਸੀਂ ਮੇਰੇ ਨਾਲ ਤੱਤੇ ਹੋਏ ਤੇ ਮੈਂ ਤੁਹਾਡੇ ਨਾਲ ਤੱਤਾ ਹੋ ਗਿਆ।
ਤੇ ਭਾਜੀ ਆਪਾਂ 70-80 ਦੀ ਪਲੇਟ ਖਾਂਦੇ ਰਹੇ ਚਾਂਪਾਂ ਦੀ, ਪਰ ਸਾਨੂੰ ਇਸ ਚੀਜ਼ ਬਾਰੇ ਪਤਾ ਨਹੀਂ ਸੀ ਨਾ ਪਹਿਲਾਂ।
ਆਹ ਵੇਖੋ ਭਾਜੀ, ਲੋਕੀ ਉਹ ਦੇਸੀ ਕੰਪਨੀ ਦੀ ਕੱਦੂ ਕਸ਼ਨਾ ਰਗੜ ਰਗੜ ਕੇ ਬਾਰਿਸ਼ ਹੋ ਗਈ ਬਾਰਿਸ਼ ਹੋ ਗਈ।
ਬਸ ਉਹ।
ਇੰਨੇ ਸਸਤਿਆਂ 'ਚ ਬਾਰਿਸ਼ਾਂ ਨਹੀਂ ਹੁੰਦੀਆਂ, ਬਾਰਿਸ਼ਾਂ ਕਰਾਉਣ ਲਈ ਖਰਚੇ ਕਰਨੇ ਪੈਂਦੇ ਆ।
ਅੱਛਾ
ਚੀਜ਼ ਦੀ ਬਾਰਿਸ਼, ਚੀਜ਼ ਦੀ ਬਾਰਿਸ਼, 80 ਰੁਪਏ ਦਾ ਸੈਂਡਵਿਚ, ਉਹ ਬਾਰਿਸ਼ ਨਹੀਂ ਹੁੰਦੀ, ਉਹ ਦੇਸੀ ਮਾਲ ਹੁੰਦਾ ਵਾ। ਕਰੀਮ ਭਾਜੀ, ਜਿੱਦਾਂ ਆਪਣਾ ਗੁਜਰਾਤ ਵਿੱਚ ਅਮੁਲ ਬ੍ਰਾਂਡ ਫੇਮਸ ਆ, ਚਲੋ ਆਪਣੇ ਪੰਜਾਬ 'ਚ ਵੀ ਆ, ਉਦਾਂ ਮਹਾਰਾਸ਼ਟਰ 'ਚ ਗੋਵਿੰਦ ਆ।
ਹਾਂਜੀ, ਗੋਬਿੰਦ ਆ,
ਪ੍ਰਾਈਸ ਦੋਵਾਂ ਦਾ ਸੇਮ ਆ, ਪਿੱਛੇ ਕੰਟੈਂਟ ਵੇਖੋਗੇ ਥਿਕਨੈਸ ਸੇਮ ਆ, ਸਿਰਫ ਇਹ ਤਾਂ ਵਰਤੀ ਦੀ ਇਹਦੇ ਉੱਤੇ ਗੋਲ ਢੱਕਣ ਲੱਗਾ ਪਾਉਣੀ ਸੌਖੀ, ਉਹ ਹੱਥ ਨਾਲ ਪਾੜਨੀ ਪੈਂਦੀ ਹੈ।
ਇਹ ਵੀ ਭਾਜੀ ਦੇ ਵਿੱਚ ਆਊਗੀ।
ਹਾਂ, ਥਿਕਨੈਸ ਵੇਖੋ, ਆਪਾਂ ਅਮੁਲ ਦੀ ਯੂਜ਼ ਕਰਦੇ ਨਾ, ਅੱਧਾ ਦੁੱਧ ਹੁੰਦਾ ਅੱਧੀ ਕਰੀਮ ਹੁੰਦੀ, ਦੋਵੇਂ ਚੀਜ਼ਾਂ ਵੱਖੋ ਵੱਖਰੀਆਂ ਹੁੰਦੀਆਂ, ਇਹ ਇਕੁਅਲ ਨਿਕਲਦੀ ਪਈ ਹੈ।
ਕਿਆ ਬਾਤ ਹੈ ਜੀ, ਵੱਖੋ ਵੱਖਰੀਆਂ ਹੁੰਦੀਆਂ ਭਾਜੀ।
ਇਹ
ਭਾਜੀ ਹੁਣ ਆਪਾਂ ਤੁਹਾਡੀ ਚਾਂਪ ਟਰਾਈ ਕਰਕੇ ਦੱਸਦੇ ਹਾਂ ਜੀ ਕਿਵੇਂ ਦਾ ਇਹਦਾ ਸਵਾਦ ਆ,
ਛਕੋ ਛਕੋ ਬਿਲਕੁਲ ਭਾਜੀ, ਦੱਸੋ ਜੀ।
ਹੁਣੇ ਦੱਸਦੇ ਹਾਂ ਤੁਹਾਨੂੰ। ਭਾਜੀ ਇਹਦਾ ਸਵਾਦ ਇਦਾਂ ਦਾ ਜਿੱਦਾਂ ਚਿਕਨ ਖਾਂਦੇ ਪਏ ਆਪਾਂ।
ਵਾਕਈ ਇਹਦੇ ਵਿੱਚ ਨਾ ਕੋਈ ਗੱਲਬਾਤ ਹੈਗੀ ਚਾਂਪ ਦੇ ਵਿੱਚ।
ਚਿਕਨ ਟਿੱਕਾ ਜਿਹੜਾ ਨਾਰਮਲ 300 ਰੁਪਏ ਦਾ ਹੋਣਾ ਸੀ, ਇਹ ਤੁਹਾਨੂੰ ਮੁਗਲੇ ਆਜ਼ਮ ਚਾਂਪ 270 ਰੁਪਏ ਦੀ ਆ, ਸਾਰੇ ਡਰਾਈ ਫਰੂਟ ਪਾ ਕੇ, ਸਾਰੇ ਮਹਿੰਗੇ ਮਸਾਲੇ ਪਾ ਕੇ।
ਠੀਕ ਆ।
ਹੁਣ ਦੱਸੋ ਕਿ ਤਰਨਤਾਰਨ 'ਚ ਕਿੰਨੇ ਲੁੱਟ ਮਚਾਈ ਆ, ਜਿਹੜੇ 80 ਰੁਪਏ ਦੀ ਕਿਲੋ ਚਾਂਪ ਲੈ ਕੇ 8 ਪਲੇਟਾਂ ਬਣਾ ਕੇ 660 ਕੇ ਜਿੰਨੇ ਵੀ ਉਹਦਾ ਟੋਟਲ ਬਣਦਾ ਉਹ ਪੈਸੇ ਵੱਟਦੇ ਨੇ, ਜਾਂ ਜਿੰਨੇ ਮੈਂ ਇਹਨੂੰ 400 ਰੁਪਏ ਦੀ ਕੱਚੀ ਕਿਲੋ ਲਿਆ ਕੇ ਉਹਦੀਆਂ 4 ਪਲੇਟਾਂ ਬਣਾ ਕੇ ਤੇ ਇੰਨੇ ਮਹਿੰਗੇ ਮਸਾਲੇ ਲਾ ਕੇ ਵੇਚਦਾ, ਉਹ ਮੈਂ ਲੁੱਟ ਪਾਈ, ਦੱਸੋ?
ਨਹੀਂ ਭਾਜੀ, ਇਹ ਨਾ ਤੁਹਾਡੀ ਚਾਂਪ ਦੇ ਵਿੱਚ ਜਿਹੜੀਆਂ ਚੀਜ਼ਾਂ ਤੁਸੀਂ ਸਾਨੂੰ ਦਿਖਾਤੀਆਂ ਨਾ, ਜਿਹੜੀਆਂ ਪਾਈਆਂ ਵਾ, ਇਹਦਾ ਮਤਲਬ ਤੁਸੀਂ ਤੇ ਘਰ ਦੇ ਕੁਝ ਖੜਦੇ ਨਹੀਂ, ਜਿਹੜਾ ਪੈਸਾ ਕੋਈ ਖੜਦੇ ਨਹੀਂ।
ਹਾਂਜੀ, ਉਹ ਭਾਜੀ ਚਲੋ ਉਹ ਵੱਖਰਾ ਮੈਟਰ, ਉਹਦੀ ਮੈਨੂੰ ਕੋਈ ਇੱਥੇ ਸਿੰਪਥੀ ਨਹੀਂ ਚਾਹੀਦੀ ਕਿ ਮੈਂ ਨੋ ਪ੍ਰੋਫਿਟ ਨੋ ਲਾਸ ਤੇ ਕਰਦਾ ਜਾਂ ਕੁਛ ਕਰਦਾ, ਪਰ ਮੇਨ ਮੋਟਿਵ ਆ ਲੋਕਾਂ ਨੂੰ ਹੈਲਦੀ ਖਵਾਉਣਾ ਤੇ ਅਵੇਅਰ ਕਰਨਾ ਕਿ ਜਿਹੜੀ ਚਾਂਪ ਆ ਸੋਇਆ ਤੋਂ ਸ਼ੁਰੂ ਹੋਈ ਸੀ, ਉਹਦੀ ਅਵੇਲੇਬਿਲਟੀ ਸ਼ਹਿਰ 'ਚ ਨਹੀਂ ਸੀ ਹੈਗੀ ਕਿਉਂਕਿ ਲੋਕ ਸਪੈਂਡ ਨਹੀਂ ਸੀ ਕਰਦੇ। ਬਟ ਮੈਂ ਇੱਕ ਉਪਰਾਲਾ ਕੀਤਾ ਕਿ ਮੈਂ ਤੁਹਾਡੇ ਲਈ ਲੈ ਕੇ ਆਇਆ, ਜੇ ਤੁਸੀਂ ਉਹਦੇ ਲਵਰ ਹੈਗੇ ਹੋ ਤੇ।
ਇੱਕ ਇਹਦੇ ਵਿੱਚ ਭਾਜੀ ਮੈਦਾ ਨਹੀਂ ਪੈਂਦਾ ਨਾ, ਮੈਦਾ ਫ੍ਰੀ ਹੈ ਨਾ।
ਬਿਲਕੁਲ ਬਿਲਕੁਲ ਭਾਜੀ।
ਤੇ ਭਾਜੀ ਹੋਰ ਕੀ ਆਪਣੇ ਕੋਲ ਇਸ ਤੋਂ ਇਲਾਵਾ?
ਇਹ ਭਾਜੀ ਆ ਵੇਖੋ, ਆ ਸੌਸਿਸ ਹੈ ਆਪਣੇ ਕੋਲ ਅਮਰੀਕਨ ਗਾਰਡਨ ਕੰਪਨੀ ਦੀ ਹਨੀ ਮਸਟਰਡ ਆ ਤੇ ਟਿੱਕਾ ਮਸਾਲਾ ਹੈ, ਸਵੀਟ ਚਿੱਲੀ ਹੈ, ਚਿੱਲੀ ਗਾਰਲਿਕ ਹੈ, ਮਿੰਟ ਸੌਸ ਹੈ।
ਓਕੇ ਭਾਜੀ। ਤੇ ਭਾਜੀ 8 ਤੋਂ 9 ਤਰ੍ਹਾਂ ਦੀਆਂ ਤੁਹਾਡੇ ਕੋਲ ਸੌਸੇਜ ਹੋ ਗਈਆਂ ਨਾ।
ਭਾਜੀ ਬਸ ਸ਼ੌਂਕ ਦਾ ਕੋਈ ਮੁੱਲ ਨਹੀਂ ਜੀ। ਉਸ ਤੋਂ ਬਾਅਦ ਇਹ ਆਪਣੀ ਭਾਜੀ ਵੈਜ ਦੀ ਪਲੇਟ ਆ, ਹਰਾ ਭਰਾ ਕਬਾਬ ਆ ਜੀ, ਫਲਾਫਲ ਕਬਾਬ ਆ, ਸਪਰਿੰਗ ਰੋਲ ਆ, ਸਿਗਾਰ ਰੋਲ ਆ, ਵੈਜ ਮੋਮੋਜ਼ ਆ।
ਤੇ ਹੋਰ ਭਾਜੀ ਇਸ ਤੋਂ ਇਲਾਵਾ ਕੀ ਆ ਗਿਆ ਆਪਣੇ? ਓਕੇ ਭਾਜੀ।
ਪਨੀਰ ਮੋਮੋ ਦਾ ਸਾਈਜ਼ ਚੈੱਕ ਕਰੋ ਭਾਜੀ, ਪਨੀਰ ਚੈੱਕ ਕਰੋ। ਵੈਜ ਮੋਮੋ 'ਚ ਲੋਕੀ ਬੰਦ ਗੋਭੀ ਖਵਾਈ ਜਾ ਰਹੇ, ਸਬਜ਼ੀਆਂ ਚੈੱਕ ਕਰੋ ਭਾਜੀ, ਸਬਜ਼ੀਆਂ ਚੈੱਕ ਕਰੋ ਭਾਜੀ।
ਭਾਜੀ ਭਰ ਭਰ ਕੇ ਸਾਰੀਆਂ ਨਾ ਸਬਜ਼ੀਆਂ, ਕਿਆ ਬਾਤ ਹੈ ਜੀ,
ਠੀਕ ਹੈ ਜੀ। ਉਸ ਤੋਂ ਬਾਅਦ ਸਾਡਾ ਆ ਕ੍ਰਿਸਪੀ ਮੋਮੋ ਭਾਜੀ, ਸਾਈਜ਼ ਚੈੱਕ ਕਰੋ, ਫਿਲਿੰਗ ਚੈੱਕ ਕਰੋ ਭਾਜੀ, ਫਿਲਿੰਗ ਹੈਗੀ ਬੰਦ ਗੋਭੀ।
ਕਿਆ ਹੀ ਬਾਤ ਹੈ ਜੀ, ਕਿਆ ਬਾਤ ਹੈ ਜੀ। ਭਾਜੀ ਸਭ ਕੁਝ ਫੁੱਲ ਭਰਿਆ ਪਿਆ ਇਹਦੇ ਵਿੱਚ।
ਠੀਕ ਹੈ ਜੀ। ਦਹੀਂ ਕਬਾਬ ਚੈੱਕ ਕਰੋ ਜੀ, ਦਹੀਂ ਕਬਾਬ ਆ ਗਿਆ ਜੀ, ਜਿਹੜੇ ਟੌਪ ਕਲਾਸ ਰੈਸਟੋਰੈਂਟ ਤੇ ਵਿਕਣ ਵਾਲੀਆਂ ਚੀਜ਼ਾਂ।
ਇਹ ਭਾਜੀ ਦਹੀਂ ਕਬਾਬ ਆ ਗਿਆ।
ਮਿਕਸ ਵੈਜ ਕਟਲਟ ਆ ਗਿਆ ਜੀ, ਚਿਕਨ ਵਾਲਾ ਮੋਮੋ ਆ ਗਿਆ ਜੀ।
ਓਕੇ
ਠੀਕ ਹੈ ਜੀ। ਉਸ ਤੋਂ ਬਾਅਦ ਤੁਹਾਡਾ ਚਿਕਨ ਰੋਲ ਆ ਗਿਆ ਜੀ, ਚਿਕਨ ਨਜਟ ਆ ਗਿਆ ਸਾਡਾ ਬਣਿਆ ਹੋਇਆ, KFC wings ਆ ਗਏ ਭਾਜੀ। ਕਰੰਚੀਨੈਸ ਉੱਪਰੋਂ ਤੇ ਸੌਫਟਨੈਸ ਵਿੱਚੋਂ ਚੈੱਕ ਕਰੋ।
ਭਾਜੀ ਮੇਨ ਗੱਲ ਹੈ ਵੀ ਇਹਨਾਂ ਕੋਲ ਸਾਰਾ ਕੁਝ ਹੀ ਤੁਹਾਨੂੰ ਇੱਥੇ ਮਿਲੂਗਾ।
ਇਹ ਭਾਜੀ ਮੇਰੇ ਮੈਨਿਊ ਦਾ 30% Food ਆ ਤੇ ਹਜੇ ਚਾਈਨੀਜ਼ ਦੀਆਂ ਆਪਣੇ ਕੋਲ ਸਾਰੀਆਂ ਵੈਜ ਨਾਨ ਵੈਜ ਦੀਆਂ ਆਈਟਮਸ ਅਵੇਲੇਬਲ ਨੇ।
ਤੇ
ਡਰਿੰਕਸ 'ਚ ਘੱਟੋ ਘੱਟ ਸਾਡੇ ਕੋਲ 20 ਤੋਂ।
ਭਾਜੀ ਆਹ ਡਰਿੰਕ 'ਚ ਕੀ ਪਾਤਾ ਜਿਹੜਾ ਇੰਨਾ ਸਵਾਦ ਇਹਨਾਂ ਵਿੱਚ, ਕਿਹੜਾ ਫਲੇਵਰ ਪਾਤਾ ਜੀ?
ਇਹ ਭਾਜੀ ਪੀਚ ਆਈਸ ਟੀ ਹੈ ਜੀ, Peach ice tea, red wine, ਖੋਖਾ ਸਪੈਸ਼ਲ ਲੈਮਨੇਡ, ਇਹ ਸਾਰੇ ਮੇਰੇ ਜਿਹੜੇ ਸਿਗਨੇਚਰ ਡਰਿੰਕਸ ਹਨ।
ਠੀਕ ਆ ਭਾਜੀ। ਓਕੇ, ਇਹ Branded ਹੀ ਆ ਨਾ ਸਾਰੇ। ਤੇ ਭਾਜੀ ਜੇ ਕਿਸੇ ਨੇ ਖਾਣ ਵਾਸਤੇ ਉਹਨਾਂ ਦੇ ਆਪਣੀ ਲੋਕੇਸ਼ਨ ਵੀ ਦੱਸ ਦਿਓ।
ਹਾਂਜੀ ਹਾਂਜੀ। ਇਹ ਭਾਜੀ ਆ ਪਿੱਛੇ ਤੁਸੀਂ ਛੱਡ ਕੇ ਆਏ ਜੀ, ਜੇ ਆਪਾਂ ਬਾਬਾ ਨੌ ਸਿੰਘ ਜੀ ਦੀ ਸਮਾਧ ਤੋਂ ਅੰਮ੍ਰਿਤਸਰ ਤੋਂ ਤਰਨਤਾਰਨ ਵੱਲ ਆਉਂਦੇ ਆ, ਆ ਪਿੱਛੇ 100 ਮੀਟਰ ਤੇ ਝਬਾਲ ਅੰਮ੍ਰਿਤਸਰ ਬਾਈਪਾਸ ਆ, ਆ ਸਾਹਮਣੇ ਆਪਣੇ ਰਿਲਾਇੰਸ ਸਮਾਰਟ ਦਾ ਸਟੋਰ ਆ, ਇਹਦੇ ਸਾਹਮਣੇ ਮਹਿੰਦਰਾ ਐਵੀਨਿਊ ਮਾਰਕੀਟ ਆ ਤੇ ਉਧਰ ਸਾਹਮਣੇ ਤਰਨਤਾਰਨ ਸ਼ਹਿਰ ਆ, ਬੋੜੀ ਵਾਲਾ ਚੌਂਕ।
ਹਾਂਜੀ ਹਾਂਜੀ ਹਾਂਜੀ, ਰਿਲਾਇੰਸ ਸਮਾਰਟ ਆ ਗਿਆ। ਓਕੇ, ਉਧਰ ਨੂੰ ਤਰਨਤਾਰਨ ਸ਼ਹਿਰ ਆ ਜਾਂਦਾ।
ਹਾਂਜੀ।
ਓਕੇ, ਜੇ ਕਿਸੇ ਨੇ ਖਾਣ ਵਾਸਤੇ ਉਹਨਾਂ ਦੇ ਲੋਕੇਸ਼ਨ ਤੇ ਜ਼ਰੂਰ ਵਿਜ਼ਿਟ ਕਰੋ। ਤੇ ਜਿਹੜਾ ਭਾਈ ਦਾ ਸਮਾਨ।
ਬਾਕੀ ਭਾਜੀ ਜਿਹੜਾ ਬੰਦਾ ਤੁਹਾਡੀ ਵੀਡੀਓ ਸ਼ੇਅਰ ਕਰਕੇ ਮੇਰੇ ਕੋਲ ਆਏਗਾ ਤੇ ਮੈਨੂੰ ਆਪਣਾ ਸ਼ੇਅਰ ਵਿਖਾਏਗਾ, ਉਹਨੂੰ ਭਾਜੀ ਲਾਈਫ ਟਾਈਮ 20% ਡਿਸਕਾਊਂਟ ਆ।
ਹਾਂਜੀ ਹਾਂਜੀ,
500 ਰੁਪਏ ਦੇ ਬਿੱਲ ਲਾਈਫ ਟਾਈਮ, ਉਹਨੂੰ 500 ਰੁਪਏ ਦੇ ਬਿੱਲ ਤੇ 400 ਰੁਪਏ ਪੇ ਕਰਨਾ ਪਏਗਾ
ਲਾਈਫ ਟਾਈਮ। ਠੀਕ ਆ। ਜਾਂ 500 ਰੁਪਈਏ ਦੇ ਬਿੱਲ ਦੇ ਮਗਰ 400 ਰੁਪਈਆ 20% ਡਿਸਕਾਊਂਟ ਕਰਕੇ ਲਾਈਫ ਟਾਈਮ।
ਲਾਈਫ ਟਾਈਮ। ਤੁਹਾਡੀ ਬਸ ਇੱਕ ਵਾਰ ਵੀਡੀਓ ਸ਼ੇਅਰ ਕਰਨੀ ਆ, ਮੈਨੂੰ ਵਿਖਾਉਣੀ ਆ, ਤੇ ਉਸ ਤੋਂ ਬਾਅਦ ਭਾਜੀ, ਮੇਰਾ ਜਿਹੜਾ ਨੰਬਰ ਆ, ਉਹ ਤੁਸੀਂ ਸਕਰੀਨ ਤੇ ਪਾ ਦਿਓ, ਜੇ ਕਿਸੇ ਨੂੰ ਐਡਰੈਸ ਸਮਝ ਨਾ ਆਵੇ, 8725052016।
ਲੋ ਜੀ। ਲੋ, ਇਹ ਭਾਈ ਦਾ ਨੰਬਰ ਹੈ। ਜੇ ਕਿਸੇ ਨੇ 20% ਡਿਸਕਾਊਂਟ ਲੈਣਾ ਵਾ ਸਾਰੀ ਉਮਰ ਵਾਸਤੇ, ਤੇ ਸਾਡੀ ਵੀਡੀਓ ਸ਼ੇਅਰ ਕਰੋ, ਲਾਈਕ ਕਰੋ ਤੇ ਇੱਕ ਵਾਰੀ ਭਾਜੀ ਕੋਲ ਇੱਥੇ ਜ਼ਰੂਰ ਪਹੁੰਚੋ ਤੇ ਇਹ ਟੇਸਟ ਕਰੋ। ਮਿਲਦੇ ਆ ਤੁਹਾਨੂੰ ਹੋਰ ਨਵੀਂ ਵੀਡੀਓ ਦੇ ਨਾਲ। ਓਕੇ ਜੀ, ਬਾਏ, thank you.